ਤਾਂ ਇਸ ਵੇਲੇ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਤੋਂ ਇੱਕ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਕਿ ਇੱਕ ਕੋਠੀ ਦੇ ਵਿੱਚ ਬੰਬ ਫੁੱਟਿਆ। ਜੀ ਹਾਂ, ਕੋਠੀ ਦੇ ਵਿੱਚ ਬੰਬ ਦਾ ਧਮਾਕਾ ਹੋਇਆ ਤੇ ਇਹ ਬੰਬ ਸੜਕ ਤੋਂ ਕੋਠੀ ਦੇ ਹੈ, ਜਿਸ ਤੋਂ ਬਾਅਦ ਇੱਕ ਵੱਡਾ ਧਮਾਕਾ ਹੋਇਆ। ਧਮਾਕਾ ਇੰਨਾ ਜ਼ਬਰਦਸਤ ਸੀ ਕਿ ਆਵਾਜ਼ ਗੂੰਜਦੀ ਹੈ ਤੇ ਇਸ ਵੇਲੇ ਚੰਡੀਗੜ੍ਹ ਦੀ ਪੁਲਿਸ ਤੇ ਚੰਡੀਗੜ੍ਹ ਪੁਲਿਸ ਦੇ ਤਮਾਮ ਉੱਚ ਅਧਿਕਾਰੀ, ਚਾਹੇ ਉਹ ਡੀਜੀਪੀ ਹੋਣ, ਚਾਹੇ ਉਹ ਐਸਐਸਪੀ ਹੋਣ, ਮੌਕੇ ਤੇ ਮੌਜੂਦ ਨੇ। ਤਾਂ ਮੌਕੇ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾਉਂਦੇ ਆ। ਇਹ ਉਹੀ ਕੋਠੀ ਨੰਬਰ 575 ਹੈ, ਸੈਕਟਰ 10 ਦੀ ਕੋਠੀ ਨੰਬਰ 575, ਜਿੱਥੇ ਇਹ ਬੰਬ ਸੁੱਟਿਆ ਗਿਆ ਤੇ ਸੀਸੀਟੀਵੀ ਤਸਵੀਰਾਂ ਪੁਲਿਸ ਦੇ ਹੱਥ ਲੱਗੀਆਂ ਨੇ। ਪੁਲਿਸ ਨੇ ਸੀਸੀਟੀਵੀ ਦੇਖੀ ਆ ਤਾਂ ਉਸ ਦੇ ਵਿੱਚ ਇੱਕ ਸ਼ੱਕੀ ਆਟੋ ਨਿਕਲਦਾ ਹੋਇਆ ਦਿਖਾਈ ਦੇ ਰਿਹਾ ਤੇ ਪੁਲਿਸ ਨੂੰ ਇਸ ਵੇਲੇ ਇਹ ਲੱਗ ਰਿਹਾ ਕਿ ਇਸ ਆਟੋ ਦੇ ਵਿੱਚ ਕਿਸ ਤਰੀਕੇ ਦੇ ਨਾਲ ਇਸ ਵੀਆਈਪੀ ਇਲਾਕੇ ਯਾਨੀ ਸੈਕਟਰ 10 ਦੇ ਵਿੱਚ ਸਥਿਤ ਇਸ ਕੋਠੀ ਦੇ ਵਿੱਚ ਕਿਸ ਤਰੀਕੇ ਦੇ ਨਾਲ ਬੰਬ ਸੁੱਟਿਆ ਗਿਆ, ਬੰਬ ਸੁੱਟਣ ਵਾਲੇ ਕੌਣ ਸੀ, ਕਿ ਉਹਨਾਂ ਦੀ ਇਸ ਘਰ ਦੇ ਮੈਂਬਰਾਂ ਦੇ ਨਾਲ ਕੋਈ ਪੁਰਾਣੀ ਰੰਜਿਸ਼ ਜਾਂ ਦੁਸ਼ਮਣੀ ਚੱਲਦੀ ਆ ਰਹੀ ਸੀ। ਇਹ ਵੀ ਪਤਾ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਘਰ ਕਿਸ ਦਾ ਹੈ, ਘਰ ਦੇ ਵਿੱਚ ਕੌਣ ਰਹਿ ਰਿਹਾ, ਕੋਈ ਸਾਬਕਾ ਮੁਲਾਜ਼ਮ ਤਾਂ ਨਹੀਂ, ਕਿਤੇ ਸਾਬਕਾ ਕੋਈ ਅਫਸਰ ਤਾਂ ਨਹੀਂ ਜਿਸ ਦੇ ਨਾਲ ਕਿਸੇ ਦੀ ਦੁਸ਼ਮਣੀ ਹੋਵੇ ਤੇ ਉਸ ਦੁਸ਼ਮਣੀ ਨੂੰ ਕੱਢਣ ਦੇ ਲਈ ਇਹ ਬੰਬ ਸੁੱਟਿਆ ਗਿਆ ਹੋਵੇ। ਤਾਂ ਇੱਕ ਵੱਡੀ ਖਬਰ ਹੈ ਚੰਡੀਗੜ੍ਹ ਦੇ ਸ਼ਹਿਰ ਦੇ ਵਰਗੇ ਸ਼ਹਿਰ ਦੇ ਵਿੱਚ, ਜਿੱਥੇ ਮੰਨਿਆ ਜਾਂਦਾ, ਲੋਕਾਂ ਦਾ ਮੰਨਣਾ ਹੈ ਕਿ ਚੰਡੀਗੜ੍ਹ ਬਹੁਤ ਸੇਫ ਹੈ, ਚੰਡੀਗੜ੍ਹ ਦੇ ਵਿੱਚ ਕੋਈ ਵੀ ਇਸ ਤਰੀਕੇ ਦੀ ਘਟਨਾ ਨਹੀਂ ਹੁੰਦੀ, ਪਰ ਚੰਡੀਗੜ੍ਹ ਦੇ ਵਿੱਚ ਕੁਝ ਲੋਕਾਂ ਨੇ ਇੱਕ ਕੋਠੀ ਦੇ ਵਿੱਚ ਬੰਬ ਸੁੱਟ ਕੇ ਸਭ ਨੂੰ ਸ਼ੌਕ ਕਰ ਦਿੱਤਾ ਹੈ। ਚੰਡੀਗੜ੍ਹ ਪੁਲਿਸ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ ਆ ਕਿ ਆਖਰ ਇਹ ਹੋਇਆ ਤਾਂ ਹੋਇਆ ਕਿਵੇਂ। ਤੇ ਮੌਕੇ ਦੀਆਂ ਜਿਹੜੀਆਂ ਸੀਸੀਟੀਵੀ ਤਸਵੀਰਾਂ ਕੁਝ ਪੁਲਿਸ ਦੇ ਹੱਥ ਲੱਗੀਆਂ ਨੇ, ਹਾਲਾਂਕਿ ਇਹ ਇਸ ਘਰ ਦੀਆਂ ਸੀਸੀਟੀਵੀ ਤਸਵੀਰਾਂ ਨਹੀਂ, 200 ਮੀਟਰ ਦੂਰ ਇੱਕ ਕੋਠੀ ਦੇ ਉੱਤੇ ਜਿਹੜਾ ਕੈਮਰਾ ਲੱਗਿਆ ਹੋਇਆ ਸੀ ਉਸ ਤੋਂ ਲਈਆਂ ਗਈਆਂ ਤਸਵੀਰਾਂ ਪੁਲਿਸ ਦੇ ਹੱਥ ਲੱਗੀਆਂ ਨੇ, ਕਿਉਂਕਿ ਆਸ-ਪਾਸ ਤੇ ਇਸ ਘਰ ਦੇ ਵਿੱਚ ਵੀ ਕੋਈ ਸੀਸੀਟੀਵੀ ਕੈਮਰਾ ਨਹੀਂ ਲੱਗਿਆ ਪੁਲਿਸ ਨੂੰ ਨਜ਼ਰ ਆ ਰਿਹਾ। ਤੇ ਪੁਲਿਸ ਨੇ ਜਿਸ ਸੀਸੀਟੀਵੀ ਕੈਮਰੇ ਦੀ ਫੁਟੇਜ ਖੰਗਾਲੀ ਹੈ, ਉਹ ਇਸ ਕੋਠੀ ਤੋਂ 200 ਮੀਟਰ ਦੂਰ ਦੂਸਰੇ ਘਰ ਦੇ ਵਿੱਚ ਲੱਗਿਆ ਗਿਆ ਸੀਸੀਟੀਵੀ ਕੈਮਰਾ ਤੇ ਉਸ ਦੀ ਫੁਟੇਜ ਆ, ਉਸ ਦੇ ਵਿੱਚ ਸੜਕ ਦਿਖ ਰਹੀ ਆ ਤੇ ਇੱਕ ਜਦੋਂ ਧਮਾਕਾ ਹੁੰਦਾ ਤਾਂ ਠੀਕ ਇਸ ਘਰ ਦੇ ਸਾਹਮਣੇ ਇੱਕ ਆਟੋ ਨਿਕਲਦਾ ਨਜ਼ਰ ਆਉਂਦਾ। ਪੁਲਿਸ ਇਸ ਵੇਲੇ ਸ਼ੱਕ ਕਰ ਰਹੀ ਹੈ ਕਿ ਹੋ ਸਕਦਾ ਕਿ ਇਸ ਆਟੋ ਦੇ ਵਿੱਚ ਬੈਠ ਕੇ ਹੀ ਲੋਕਾਂ ਦੇ ਵੱਲੋਂ ਜਾਂ ਕੋਈ ਵੀ ਜਿਹੜਾ ਹਮਲਾਵਰ ਸੀ ਉਸ ਦੇ ਵੱਲੋਂ ਇਹ ਬੰਬ ਹੈ ਜਿਹੜਾ ਘਰ ਦੇ ਅੰਦਰ ਸੁੱਟਿਆ ਗਿਆ। ਪਰ ਕੀ ਪੁਲਿਸ ਦਾ ਸ਼ੱਕ ਇਹ ਪੂਰਾ ਸਹੀ ਹੈ ਕਿ ਆਟੋ ਦੇ ਵਿੱਚੋਂ ਹੀ ਇਸ ਤਰੀਕੇ ਦੇ ਨਾਲ ਬੰਬ ਸੁੱਟਿਆ ਗਿਆ, ਜਿਸ ਦੇ ਕਿ ਚਾਂਸ ਕਾਫੀ ਘੱਟ ਨਜ਼ਰ ਆਉਂਦੇ ਨੇ, ਕਿਉਂਕਿ ਆਟੋ ਹੈ, ਆਟੋ ਦਾ ਵੀ ਇੱਕ ਨਿਰਧਾਰਿਤ ਨੰਬਰ ਹੈ। ਸੋ ਇਸ ਤਰੀਕੇ ਦੇ ਨਾਲ ਹਲੇ ਤੱਕ ਤਾਂ ਨਹੀਂ ਦੇਖਿਆ ਗਿਆ ਕਿ ਕਿਸੇ ਨੇ ਆਟੋ ਦੇ ਵਿੱਚ ਆ ਕੇ ਇਸ ਤਰੀਕੇ ਦੀ ਅਪਰਾਧਿਕ ਘਟਨਾ ਨੂੰ ਅੰਜਾਮ ਦਿੱਤਾ ਹੋਵੇ। ਇੱਕ ਗੱਲ ਹੋਰ ਹੋ ਸਕਦੀ ਹੈ ਕਿ ਇਸੇ ਘਰ ਦੇ ਸਾਹਮਣੇ ਜਿਹੜੀ ਸੜਕ ਹੈ ਉਸ ਤੋਂ ਪਾਰ ਇੱਕ ਪਾਰਕ ਵੀ ਹੈ ਤੇ ਇਹ ਵੀ ਹੋ ਸਕਦਾ ਕਿ ਪਾਰਕ ਦੇ ਵਿੱਚੋਂ ਖੜ ਕੇ ਸੜਕ ਦੇ ਉੱਤੇ ਦੀ ਇਹ ਬੰਬ ਥਰੋ ਕੀਤਾ ਗਿਆ ਹੋਵੇ ਇਸ ਘਰ ਦੇ ਵਿੱਚ। ਇਹ ਵੀ ਦੂਸਰੀ ਥਿਊਰੀ ਹੋ ਸਕਦੀ ਹੈ, ਪਰ ਪੁਲਿਸ ਪਹਿਲਾਂ ਮੰਨ ਰਹੀ ਹੈ ਕਿ ਆਟੋ ਦੇ ਵਿੱਚ ਬੈਠ ਕੇ ਆਏ ਵਿਅਕਤੀਆਂ ਦੇ ਵੱਲੋਂ ਹੀ ਬੰਬ ਇੱਥੇ ਸੁੱਟਿਆ ਗਿਆ ਹੋ ਸਕਦਾ। ਤੇ ਵੱਡੇ ਸਵਾਲ ਨੇ ਚੰਡੀਗੜ੍ਹ ਪੁਲਿਸ ਦੇ ਅੱਗੇ ਕਿ ਬੰਬ ਇੱਕ ਵੱਡਾ ਧਮਾਕਾ ਇਸਨੇ ਕੀਤਾ, ਜੋ ਵੀ ਵਿਸਫੋਟਕ ਸਮੱਗਰੀ ਸੀ ਉਸਨੇ ਇੱਕ ਵੱਡਾ ਧਮਾਕਾ ਕੀਤਾ। ਜੋ ਘਰ ਦਾ ਵਿਹੜਾ ਸੀ, ਜੋ ਪਾਰਕ ਸੀ, ਉਸ ਦੇ ਵਿੱਚ ਇੱਕ ਡੂੰਘਾ ਖੱਡਾ ਵੀ ਹੋਇਆ। ਆਸੇ-ਪਾਸੇ ਜਿੰਨੀਆਂ ਵੀ ਖਿੜਕੀਆਂ ਦਰਵਾਜ਼ੇ ਸੀ ਉਸ ਦੇ ਸਾਰੇ ਸ਼ੀਸ਼ੇ ਟੁੱਟੇ ਨੇ ਤੇ ਗਨੀਮਤ ਇਹੀ ਹੈ ਕਿ ਪਰਿਵਾਰਕ ਮੈਂਬਰ ਅੰਦਰ ਸੀ ਤੇ ਕਿਸੇ ਦੇ ਵੀ ਫੱਟੜ ਜਾਂ ਜ਼ਖਮੀ ਹੋਣ ਦੀ ਖਬਰ ਨਹੀਂ ਹੈ। ਤੇ ਦੂਸਰਾ ਸਵਾਲ ਇਹ ਆ ਰਿਹਾ ਕਿ ਕੀ ਇਸ ਘਰ ਨੂੰ ਜਾਂ ਘਰ ਦੇ ਮੈਂਬਰਾਂ ਨੂੰ ਇਹ ਡਰਾਉਣ ਦੀ ਕੋਈ ਕੋਸ਼ਿਸ਼ ਸੀ, ਕਿਉਂਕਿ ਅਸੀਂ ਦੇਖਦੇ ਹਾਂ ਕਿ ਅਕਸਰ ਰੰਗਦਾਰੀ ਵਾਲੇ ਮਾਮਲੇ ਸਾਹਮਣੇ ਆਉਂਦੇ ਨੇ, ਗੈਂਗਸਟਰ ਕਿਸੇ ਨਾ ਕਿਸੇ ਤਰੀਕੇ ਆਪਣੇ ਸ਼ੂਟਰ ਭੇਜ ਕੇ ਕਿਸੇ ਦੇ ਵੀ ਘਰ ਤੇ ਇਸ ਤਰੀਕੇ ਦੇ ਨਾਲ ਗੋਲੀਆਂ ਚਲਵਾ ਦਿੰਦੇ ਨੇ ਤੇ ਬਾਅਦ ਦੇ ਵਿੱਚ ਉਸ ਪਰਿਵਾਰਕ ਜਾਂ ਉਸ ਫਿਰ ਜਿਸ ਮੈਂਬਰ ਨੂੰ ਟਾਰਗੇਟ ਕੀਤਾ ਜਾਂਦਾ ਉਸ ਦੇ ਮਨ ਦੇ ਵਿੱਚ ਇੰਨਾ ਕੁ ਡਰ ਬਿਠਾ ਦਿੱਤਾ ਜਾਂਦਾ ਕਿ ਕਿਸੇ ਵੀ ਵੇਲੇ ਤੁਹਾਨੂੰ ਗੋਲੀ ਵੱਜ ਸਕਦੀ ਆ। ਤਾਂ ਕੀ ਇਸ ਤਰੀਕੇ ਦਾ ਕੋਈ ਮਾਮਲਾ? ਚੰਡੀਗੜ੍ਹ ਪੁਲਿਸ ਇਸ ਦੀ ਵੀ ਜਾਂਚ ਕਰਨ ਦੇ ਵਿੱਚ ਲੱਗੀ ਆ। ਫਿਲਹਾਲ ਖੋਜੀ ਕੁੱਤੇ ਮੌਕੇ ਤੇ ਲੈ ਕੇ ਆਈ ਆ ਪੁਲਿਸ ਤੇ ਫੋਰੈਂਸਿਕ ਸਾਇੰਸ ਦੀ ਜਿਹੜੀ ਟੀਮ ਹੈ ਉਹ ਵੀ ਮੌਕੇ ਤੇ ਪਹੁੰਚੀ ਹੈ ਤੇ ਪਹਿਲਾਂ ਕੋਸ਼ਿਸ਼ ਇਹ ਕੀਤੀ ਜਾ ਰਹੀ ਹੈ ਕਿ ਧਮਾਕਾ ਕਿਸ ਚੀਜ਼ ਦਾ ਹੋਇਆ, ਉਹ ਬਣੀ ਕਿਸ ਤਰੀਕੇ ਦੇ ਨਾਲ ਸੀ, ਕਿ ਇਨ ਬਿਨ ਬੰਬ ਦੇ ਵਾਂਗੂ ਇਹ ਬਣਾਇਆ ਗਿਆ ਸੀ, ਕਿਉਂਕਿ ਧਮਾਕਾ ਜਿਹੜਾ ਹੁੰਦਾ ਉਹ ਤਾਂ ਇੱਕ ਬੰਬ ਤੋਂ ਘੱਟ ਨਹੀਂ ਹੁੰਦਾ, ਕਿਉਂਕਿ ਜ਼ੋਰਦਾਰ ਧਮਾਕੇ ਦੀ ਆਵਾਜ਼ ਆਉਂਦੀ ਹੈ, ਚੰਗਿਆੜੇ ਉੱਥੋਂ ਨਿਕਲਦੇ ਨਜ਼ਰ ਆਉਂਦੇ ਨੇ। ਤਾਂ ਇਹ ਤਾਂ ਤੈਅ ਆ ਕਿ ਜਿਹੜਾ ਇਹ ਬੰਬ ਹੈ ਜਾਂ ਇਹ ਵਿਸਫੋਟਕ ਸਮੱਗਰੀ ਸੁੱਟੀ ਗਈ ਸੀ, ਇਹ ਕਾਫੀ ਪਲੈਨਡ ਤਰੀਕੇ ਦੇ ਨਾਲ ਇਹ ਤਿਆਰ ਕੀਤੀ ਗਈ ਸੀ, ਕਿਉਂਕਿ ਬੰਬ ਬਾਜ਼ਾਰ ਦੇ ਵਿੱਚੋਂ ਤਾਂ ਨਹੀਂ ਮਿਲਦੇ। ਸੋ ਜਿਸ ਨੇ ਵੀ ਇਸ ਤਰੀਕੇ ਦੇ ਨਾਲ ਕੋਈ ਘਟਨਾ ਨੂੰ ਅੰਜਾਮ ਦੇਣਾ ਹੁੰਦਾ ਤੇ ਉਹ ਕਿਸੇ ਨਾ ਕਿਸੇ ਤਰੀਕੇ ਕੈਮੀਕਲ ਜਾਂ ਫਿਰ ਹੋਰ ਵਿਸਫੋਟਕ ਪਦਾਰਥ ਇਕੱਠੇ ਕਰਕੇ ਬੰਬਨੁਮਾ ਚੀਜ਼ ਜਿਹੜੀ ਬਣਾ ਲਈ ਜਾਂਦੀ ਹੈ। ਤੇ ਕੀ ਇਸ ਤਰੀਕੇ ਦੇ ਨਾਲ ਇਹ ਬੰਬ ਤਿਆਰ ਕੀਤਾ ਗਿਆ ਸੀ? ਇਹ ਤਮਾਮ ਸਵਾਲ ਨੇ ਜਿਹੜੇ ਕਿ ਚੰਡੀਗੜ੍ਹ ਪੁਲਿਸ ਦੇ ਸਾਹਮਣੇ ਨੇ। ਚੰਡੀਗੜ੍ਹ ਪੁਲਿਸ ਹੁਣ ਆਪਣੀ ਪੂਰੀ ਕਾਰਵਾਈ ਦੇ ਵਿੱਚ ਜੁਟੀ ਹੈ। ਪੂਰੇ ਟਰਾਈ ਸਿਟੀ ਦੇ ਵਿੱਚ ਨਾਕਾਬੰਦੀ ਕੀਤੀ ਗਈ ਹੈ, ਵਧਾ ਦਿੱਤਾ ਗਿਆ ਤੇ ਪਹਿਲਾਂ ਪੁਲਿਸ ਉਸ ਆਟੋ ਨੂੰ ਲੱਭ ਰਹੀ ਹੈ ਤੇ ਦੂਸਰਾ ਜਾਣਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਪਰਿਵਾਰ ਦੀ ਕਿਸੇ ਦੇ ਨਾਲ ਕੋਈ ਦੁਸ਼ਮਣੀ ਤਾਂ ਨਹੀਂ ਸੀ ਜਾਂ ਫਿਰ ਪਰਿਵਾਰ ਨੂੰ ਕੋਈ ਰੰਗਦਾਰੀ ਦੇ ਲਈ ਜਾਂ ਫਿਰੌਤੀ ਦੇ ਲਈ ਕੋਈ ਕਾਲ ਤਾਂ ਨਹੀਂ ਆਈ। ਇਹ ਸਭ ਚੀਜ਼ਾਂ ਨੇ ਜਿਸ ਤੇ ਚੰਡੀਗੜ੍ਹ ਪੁਲਿਸ ਕੰਮ ਕਰ ਰਹੀ ਹੈ। ਪਰ ਚੰਡੀਗੜ੍ਹ ਦੇ ਸੈਕਟਰ 10 ਦੇ ਵਿੱਚ ਇਸ ਕੋਠੀ ਦੇ ਵਿੱਚ ਬੰਬ ਸੁੱਟਿਆ ਜਾਣਾ ਆਪਦੇ ਆਪ ਦੇ ਵਿੱਚ ਇੱਕ ਵੱਡੀ ਖਬਰ ਹੈ। ਤਾਂ ਇਸ ਵੇਲੇ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਤੋਂ ਇੱਕ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਕਿ ਇੱਕ ਕੋਠੀ ਦੇ ਵਿੱਚ ਬੰਬ ਫੁੱਟਿਆ। ਜੀ ਹਾਂ, ਕੋਠੀ ਦੇ ਵਿੱਚ ਬੰਬ।